ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ। ਅੰਬੇਦਕਰ ਸਾਹਿਬ ਦੀ ਗੱਲ ਕਰਕੇ ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ।
ਦਲਿਤਾਂ ਦੇ ਨਾਲ ਜੁੜਿਆ ਹੋਇਆ ਮੁੱਦਾ, ਤੁਸੀਂ ਲਗਾਤਾਰ ਦਲਿਤਾਂ ਦੇ ਮੁੱਦੇ ਚੁੱਕਦੇ ਰਹੇ ਹੋ। ਇੱਕ ਦਲਿਤ ਵੱਡੇ ਲੀਡਰ ਨੂੰ ਇੱਕ ਪਾਰਟੀ ਪ੍ਰਧਾਨ ਵੱਲੋਂ ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤਾ ਜਾਣਾ, ਤੁਹਾਨੂੰ ਨਹੀਂ ਲੱਗਦਾ ਕਿ ਸੀਰੀਅਸ ਇਸ਼ੂ ਹੈ ਸਰ?
ਦੇਖੋ, ਕੋਈ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ, ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਹੈ। ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ, ਜਗਜੀਵਨ ਰਾਮ ਜੀ, ਹੋਰ ਬਹੁਤ, ਬੂਟਾ ਸਿੰਘ ਜੀ, ਗਿਆਨੀ ਜੈਲ ਸਿੰਘ ਜੀ, ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ। ਅੰਬੇਦਕਰ ਸਾਹਿਬ ਦੀ ਗੱਲ ਕਰਕੇ ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਇਹਦਾ ਸ਼ੀਸ਼ ਮਹਿਲ ਨੂੰ ਲੈ ਕੇ ਰੌਲਾ ਹੈ ਕਿ ਪੰਜਾਹ ਨੰਬਰ ਕੋਠੀ ਤੇ ਰੈਨੋਵੇਸ਼ਨ ਹੈ ਔਰ ਉੱਥੇ ਕੇਜਰੀਵਾਲ ਹੈ, ਤੁਸੀਂ ਮੁੱਖ ਮੰਤਰੀ ਰਹੇ ਹੋ।
ਤੁਸੀਂ ਪੰਜਾਹ ਨੰਬਰ ਨੂੰ ਰੋਂਦੇ ਆ, ਤੁਸੀਂ ਕੋਈ ਨੰਬਰ ਲਓ ਉਸ ਏਰੀਏ ਦਾ। ਕਿਸੇ ਤੇ ਰਾਘਵ ਚੱਢਾ ਦਾ ਕਬਜ਼ਾ ਹੈ, ਕਿਸੇ ਤੇ Bhagwant Mann ਦਾ, ਕਿਸੇ ਤੇ ਉਹਦੇ ਘਰਦਿਆਂ ਦਾ, ਕਿਸੇ ਤੇ ਹੁਣ ਆ ਸਿਸੋਦੀਏ ਦਾ ਕਿਸੇ ਤੇ ਕਬਜ਼ਾ ਹੈਗਾ। ਆ ਜਿਹੜਾ ਤੁਸੀਂ ਹੁਣ ਨਾਮ ਲੈ ਰਹੇ ਆ ਕੇਜਰੀਵਾਲ ਦਾ, ਕਿਹੜੀ ਕੋਠੀ ਹੈ? ਕੋਈ ਗਿਣਾਓ ਨਾ ਜਿਹਦੇ 'ਚ ਕੋਈ ਹੋਰ ਰਹਿੰਦਾ ਹੋਵੇ। ਸਾਰੀਆਂ ਕੋਠੀਆਂ ਦਿੱਲੀ ਵਾਲਿਆਂ ਕੋਲ ਹੈ। ਤੇ ਜਿਹੜਾ ਤਾਜ ਹੋਟਲ ਹੈ ਨਾ, ਇਹਦੇ ਵਿੱਚ ਰਹਿਣਾ ਉਨਾ ਵਧੀਆ ਨਹੀਂ ਹੈ ਜਿੰਨਾ ਉਹਨਾਂ ਨੇ ਉੱਥੇ ਬਣਾ ਲਿਆ ਆ। ਮੈਂ ਹੁਣ ਆਪਣੀ ਜੁੱਤੀ ਇੱਥੇ ਪਰੇ ਜਾ ਕੇ ਪਾਈ ਹੈ, ਮੇਰੀ ਜੁੱਤੀ ਪਰ ਥੋੜ੍ਹਾ ਪੁਲਿਸ ਵਾਲੇ ਖੜਦੇ ਆ, ਇਹ ਵੀਆਈਪੀ ਬੰਦਿਆਂ ਦੀ ਪਰ ਖੜਦੇ ਆ।
ਸਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਬਿਆਨ ਹੈ, ਕਿਤੇ ਨਾ ਕਿਤੇ ਦੁਬਾਰਾ ਤੋਂ ਟਾਰਗੇਟ ਕੀਤਾ ਗਿਆ।
ਧੰਨਵਾਦ। ਇੱਕ ਮਿੰਟ ਪਲੀਜ਼, ਹੋ ਗਿਆ, ਬਹੁਤ ਹੋ ਗਿਆ। ਤੁਸੀਂ ਮੇਰਾ ਬੇਸਿਕ ਮੁੱਦਾ ਨਾ ਰੋਲ ਦਿਓ।